ਲੜ ਰਿਹਾ, ਜਨਾਨੀਆਂ ਨਾਲ ਗਾਲੋ ਗਾਲੀ ਹੋ ਰਿਹਾ।
ਮੇਰੇ ਵਾਹਿਗੁਰੂ ਕਰ ਮਿਹਰ, ਕਿੱਧਰ ਨੂੰ ਤੁਰ ਪਿਆ ਏ ਸੰਸਾਰ।
ਨੂੰ ਫੋਨ ਕਰਕੇ ਕਹਿੰਦਾ ਤੂੰ ਗਲਤੀ ਵਰਡ ਵਰਤਿਆ। ਗਰੁੱਪ ਦੇ ਵਿੱਚ ਫੋਟੋ ਪਾ ਕੇ ਕਿਸੇ ਹੋਰ ਦੀ, ਉੱਤੇ ਸਾਡਾ ਨੰਬਰ ਦਿੱਤਾ ਗਿਆ, ਨਾਈਟ ਸਰਵਿਸ ਲਈ ਅਵੇਲੇਬਲ। ਵੀ ਵੀਜ਼ੇ ਵਾਲੀ ਗੱਲ ਤਾਂ ਹੋਈ ਨਹੀਂ ਆ, ਤੂੰ ਤਾਂ ਉੱਥੇ ਮੁੰਡਾ ਮੰਗਣ ਆਉਂਦੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋਵੋਗੇ ਕਿ ਸੁਰਿੰਦਰ ਸਾਈ ਦੀਆਂ ਕਾਫੀ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵੀਡੀਓ ਦੇ ਵਿੱਚ ਉਹ ਲੜਦੇ ਹੋਏ ਦਿਖਾਈ ਦੇ ਰਹੇ ਸੀ। ਤੇ ਇਸ ਦੇ ਨਾਲ ਹੀ ਦੋਸਤੋ, Amar Dahb ਨੇ ਨਵਾਂ ਪੋਡਕਾਸਟ ਕਰ ਦਿੱਤਾ ਪੋਸਟ ਅਤੇ ਕਾਫੀ ਜ਼ਿਆਦਾ ਉਸ ਦੇ ਵਿੱਚ ਉਸਨੇ ਖਰੀਆਂ ਖਰੀਆਂ ਗੱਲਾਂ ਸੁਣਾਈਆਂ ਸੁਰਿੰਦਰ ਸਾਈ ਦੇ ਬਾਰੇ। ਫਿਲਹਾਲ ਦੋਸਤੋ, ਤੁਹਾਡਾ ਕੀ ਕਹਿਣਾ ਹੈ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਸਾਰੇ ਮਾਮਲੇ ਦੀ ਗੱਲ ਅਸੀਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਦੋਸਤੋ, ਤੁਹਾਨੂੰ ਕੌਣ ਲੱਗਦਾ ਹੈ ਕਿ ਕਿਹੜਾ ਸਹੀ ਹੈ, ਸੁਰਿੰਦਰ ਸਾਈ ਜਾਂ Amar Dahb? ਸਾਨੂੰ ਇਹ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਆਪਣੀ ਰਾਏ ਵੀ ਜ਼ਰੂਰ ਦੱਸਿਓ। ਫਿਲਹਾਲ ਦੋਸਤੋ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਿਉਂਕਿ ਅਸੀਂ ਨਵੀਂ ਨਵੀਂ ਅਪਡੇਟਸ ਛੇਤੀ ਤੋਂ ਛੇਤੀ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ। ਧੰਨਵਾਦ।